ਅੱਛਾ ਗੋਰੇ ਬਾਈ, ਜਦੋਂ ਆਪਣੇ ਗੁਰਦੁਆਰਾ ਗੁਰਦੁਆਰਾ ਕਾਂਡ ਹੋਇਆ ਹਨਾ, ਜਦੋਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਿਸਪਿਊਟ ਸੀ ਜ਼ਮੀਨ ਨੂੰ ਲੈ ਕੇ, ਉਦੋਂ ਤੁਸੀਂ ਕਿੱਥੇ ਸੀਗੇ?
ਹੋਇਆ।
ਉਦੋਂ ਕਿੱਥੇ ਸੀਗੇ ਤੁਸੀਂ? ਮੈਨੂੰ ਪਤਾ ਸੁਣਨ ਚ ਮਿਲਿਆ ਸੀਗਾ ਵੀ ਤੁਸੀਂ ਉਸ ਮਸਲੇ ਦੇ ਵਿੱਚ ਸੀਗੇ, ਹਨਾ? ਕੀ ਕਹਾਣੀ ਹੋਈ ਸੀ, ਦੱਸੋ ਮਾੜਾ।
ਆਹਾ, ਉਹ ਭਾਈ ਜਦੋਂ ਗੁਰਦੁਆਰਿਆਂ ਦੀ ਨਾ ਮਤਲਬ ਪੁਲਿਸ ਜਮ੍ਹਾਂ ਹੋਣ ਲੱਗ ਗਈ, ਪੂਰੀ ਜੀਪਾਂ ਗੱਡੀਆਂ ਭਰ ਭਰ, ਟਰਾਲੀਆਂ ਭਰ ਭਰ ਇੱਟਾਂ ਦੀਆਂ ਆਉਣ ਲੱਗ ਗਈਆਂ ਪੂਰੀਆਂ।
ਹਾਂ ਹਾਂ
ਮੈਂ ਤੜਕੇ ਹੀ ਮਤਲਬ ਅੱਠ ਕੁ ਵਜੇ ਨਾ ਉੱਥੋਂ ਸਕੂਟਰ ਲੈ ਕੇ ਨਿਕਲਿਆ।
ਹਾਂ ਹਾਂ
ਸਾਰੇ ਪਤਾ, ਸਾਡੇ ਪਿੰਡ 'ਚ ਵੀ ਮੁੰਡਿਆਂ ਨੂੰ ਪਤਾ, ਭਦੌੜ ਜਦੋਂ ਨਾਲ ਸੀ ਉਹ ਮੁੰਡਿਆਂ ਨੂੰ ਸਾਰਿਆਂ ਨੂੰ ਪਤਾ, ਇੰਦਰਜੀਤ ਵਰਗਿਆਂ ਨੂੰ, ਮਹਿੰਦੀ ਵਰਗਿਆਂ ਨੂੰ, ਦਾਦੇ ਵਰਗਿਆਂ ਨੂੰ, ਹੋਰ ਕਾਫੀ ਸਾਰੇ ਬੰਦਿਆਂ ਨੂੰ ਪਤਾ।
ਹਾਂ ਹੂੰ
ਤੇ ਭਾਈ ਮੈਂ ਮੋਟਰ ਸਕੂਟਰ ਲੈ ਕੇ, ਸਕੂਟਰ ਸੀ ਮੇਰੇ ਕੋਲ, ਪਿੰਡ ਆ ਗਿਆ।
ਹਾਂ
ਜਦੋਂ ਮੈਂ ਪਿੰਡ ਆ ਕੇ ਦੇਖਿਆ, ਦਰਬਾਰੇ ਦੇ ਹੋਟਲ ਕੋਲੇ ਅਜੇ ਕੁਮਾਰ ਲੌਸਮੈਂਟ ਕਰੀ ਜਾਂਦਾ ਸੀ।
ਹਾਂ
ਅਜੇ ਕੁਮਾਰ ਜਾਣੀ ਦੀ ਪੂਰਾ ਗਰਮਜੋਸ਼ੀ ਵਾਲਾ ਭਾਸ਼ਣ ਦੇ ਰਿਹਾ ਸੀ ਅਜੇ ਕੁਮਾਰ, ਪੂ ਬਾਬੂ ਅਜੇ ਕੁਮਾਰ।
ਅੱਛਾ, ਬਾਬੂ ਅਜੇ ਕੁਮਾਰ ਦੀ ਗੱਲ ਕਰ ਰਹੇ? ਹਾਂ
ਲੋਕਾਂ ਦੀ ਗੰਢ ਵੱਜਣੀ ਸ਼ੁਰੂ ਹੋ ਗਈ।
ਹਾਂ
ਆਈ ਜਾਣ, ਕਿਸੇ ਤੇ ਖੇਸ ਲੈਤਾ, ਕੋਈ ਕਿਹੇ ਜਿਹਾ ਬੰਦਾ, ਕੋਈ ਜਿਹਾ ਆਈ ਜਾਣ, ਸੰਘਰਸ਼ੀ ਯੋਧੇ ਇਕੱਠੇ ਹੋਈ ਗਏ।
ਹਾਂ ਹਾਂ
ਲੋਕਾਂ ਵਿੱਚ ਇਹ ਵੀ ਯਾਰ ਸਾਡੇ ਗੁਰੂ ਘਰ ਨੂੰ ਢਾਹ ਨਾ ਦੇਣ ਕਿਤੇ, ਵੀ ਜਿਹੜੀ ਪੁਲਿਸ ਸਾਰੇ ਅੱਧੇ ਪੰਜਾਬ ਦੀ ਇਕੱਠੀ ਹੋ ਗਈ।
ਹੂੰ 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 ਹੂੰ
ਲੋਕਾਂ ਦੇ ਮਨਾਂ 'ਚ ਤਾਂ ਇਹੀ ਸੀ ਵੀ ਸਾਡਾ ਗੁਰੂ ਘਰ ਨਾ ਢਾਹ ਦੇਣ ਕਿਤੇ।
ਹੂੰ ਹੂੰ
ਚਲੋ ਸਿਆਣਿਆਂ ਦੀ ਨਹੀਂ ਹੋਣੀ, ਜਿਹੜੇ ਬੱਚੇ ਸੀ ਉਹਨਾਂ ਦੇ ਮਨ 'ਚ ਤਾਂ ਸੀਗੀ ਇਹ।
ਅੱਛਾ।
ਭਾਈ ਗੰਢ ਵੱਜਣੀ ਸ਼ੁਰੂ ਹੋ ਗਈ, ਇਕੱਠੀ ਹੋ ਗਈ ਇਕੱਠੀ, ਤੇ ਪੁਲਿਸ ਭਾਈ ਬਹੁਤ ਲੱਗੀ ਵੀ।
ਹੂੰ ਹੂੰ ਹੂੰ
ਜਿਹੜੇ ਫਿਰ ਮੁੰਡੇ ਸੀ ਨਾ, ਚਲੋ ਹੋਈ ਬੀਤੀ ਗੱਲ, ਜਿਹੜੇ ਜਰਵਾਣੇ ਮੁੰਡੇ ਸੀ ਨਾ, ਫਿਰ ਉੱਥੋਂ ਗੱਲ ਭੜਕ ਗਈ।
ਹੂੰ ਹੂੰ
ਗੱਲ ਭੜਕਾਈ ਲੀਡਰਾਂ ਨੇ। ਜਦੋਂ ਆਪ ਘੁੰਨਸ ਤੋਂ ਪੁੱਛਿਆ, ਘੁੰਨ ਉਹ ਕਹਿੰਦੇ, ਪੁਲਿਸ ਕਹਿੰਦੇ ਅਸੀਂ ਲੰਘਣ ਨਹੀਂ ਦੇਣਾ ਕਿਸੇ ਨੂੰ, ਕਹਿੰਦੇ ਵੀ ਇੱਕ ਮੋਹਤਬਾਰ ਬੰਦਾ ਲੰਘ ਸਕਦਾ, ਐਮ ਐਲ ਏ ਤਾਂ।
ਹੂੰ ਹੂੰ
ਘੁੰਨਸ ਗਿਆ ਗਾਹਾਂ ਕਾ ਰਾਜ ਤਾਂ ਕਾਂਗਰਸ ਦਾ ਸੀ, ਕੈਪਟਨ ਦਾ ਰਾਜ ਸੀ।
ਹੂੰ
ਕੈਪਟਨ ਦਾ ਚਾਚਾ ਸੀ ਅਜੇ, ਪਤਾ ਨਹੀਂ ਅਜੇ ਉਹਦਾ ਨਾਂ, ਪਤਾ ਨਹੀਂ ਕੀ ਨਾਂ ਉਹਦਾ, ਉਹ ਸੰਤ ਸੀ, ਉਹਨੇ ਢਵਾਇਆ ਸੀ, ਉਹਨੇ ਕਰਾਇਆ ਸਾਰਾ ਕੁਝ ਕੈਪਟਨ ਦੇ ਚਾਚੇ ਨੇ।
ਹੂੰ ਅੱਛਾ, ਨਹੀਂ ਮੈਨੂੰ ਇਸ ਮਾਮਲੇ ਬਾਬਤ ਬਹੁਤੀ ਨੌਲੇਜ ਨਹੀਂ ਆ, ਤਾਂ ਹੀ ਪੁੱਛਦਾ ਮੈਂ।
ਮੈਨੂੰ ਪਤਾ ਭਾਈ ਘੁੰਨਸ ਅੰਦਰ ਜਾ ਆਇਆ, ਜੋ ਘੁੰਨਸ ਅੰਦਰੋਂ ਬਾਹਰ ਆਇਆ ਨਾ, ਜੋ ਘੁੰਨਸ ਬਾਹਰ ਆਇਆ, ਕਹਿੰਦੀ ਬਾਬੇ ਤੋਂ ਪੁੱਛੋ ਕੀ ਆ ਅੰਦਰ ਵੀ ਕੀ ਆ, ਗੁਰਮੁਖ ਪੁੱਛੋ।
ਹਾਂ, ਮੈਂ ਤਾਂ ਛੋਟਾ ਸੀ ਉਦੋਂ।
ਘੁੰਨਸ ਲੋਕ ਕਹਿੰਦਾ ਕਹਿੰਦਾ ਵੀ ਗੇਟ ਦੇ ਮੂਹਰੇ ਕੰਧ ਤਾਂ ਕੱਢਤੀ ਗੁਰਮੁਖੋ, ਗੇਟ ਦੇ ਮੂਹਰੇ ਕੰਧ ਕੱਢਤੀ, ਤੇ ਬਸ ਹੁਣ ਤਾਂ ਕਹਿੰਦਾ ਜੇ ਕਹਿੰਦਾ ਬਸ ਗਾਹਾਂ ਗਾਹਾਂ ਕਹਿੰਦਾ ਐ ਜੇਸੀਬੀ ਪਾਈ ਖੜਿਆ ਗੁੰਮਟ ਨੂੰ।
ਹੂੰ ਗੁੰਬਦ ਨੂੰ। ਅੱਛਾ।
ਲੋਕ ਭੜਕ ਗਏ, ਕਿਉਂ ਜੀ?
ਹਾਂ।
ਲੋਕ ਭੜਕ ਗਏ ਵੀ ਭੈਣ ਨੇ ਉਹ ਇਹ ਕੀ ਹੋ ਗਿਆ, ਭੱਜ ਰਹੇ। ਫਿਰ ਫਿਰ ਜਿਹੜੇ ਪੂਰੇ ਜਗਵਾਣੇ ਮਤਲਬ ਮੁੰਡੇ ਸੀਗੇ ਆਪਣੇ ਪਿੰਡ ਦੇ, ਚਲੋ ਮੈਂ ਨਾਂ ਹੀ ਲੈ ਦੇਣਾ, ਕੋਈ ਗੱਲ ਨਹੀਂ।
ਹਾਂ।
ਹੁਣ ਆਪਦੇ ਯਾਰ ਪਿੰਡ ਖਾਤਰ ਸਾਰਾ ਕੁਝ ਕਰਦਾ ਬੰਦਾ।
ਹਾਂ।
ਆਪਣੇ ਪਿੰਡ ਦੇ ਸੰਤ ਸੀ, ਪਿੰਡ ਦਾ ਗੁਰਦੁਆਰਾ ਸੀ।
ਹਾਂ।
ਚਲੋ ਹੁਣ ਤਾਂ ਆਪਾਂ ਉਹਨਾਂ ਦੇ ਵੀ ਜਾਂਦੇ ਹੁੰਦੇ ਆ, ਉਹ ਵੀ ਆਪਣੇ ਬਾਬੇ ਆ, ਸਾਰੀ ਇੱਕ ਹੋ ਗਈ ਇੱਕ ਤਾਂ।
ਹਾਂ।
ਪਰ ਮੈਂ ਗੱਲ ਹਕੀਕਤ ਆ ਸੁਣਾਉਣਾ ਜਿਹੜੀ ਲੋਕਾਂ ਨੂੰ।
ਹਾਂ।
ਭਾਈ ਮੁੰਡਿਆਂ ਨੇ ਨਾ ਇਕੱਠੇ ਹੋ ਕੇ ਤੁਰ ਪਏ ਮੁੰਡੇ, ਇੰਦਰਜੀਤ ਦਾ ਮੁੰਡਾ ਢਿੱਲੋਂ, ਵਿੱਕੀ ਮਾਸਟਰ, ਵਿੱਕੀ ਸੱਚ ਸਰਪੰਚ, ਹੈਂ, ਹੋਰ ਮੁੰਡੇ ਸਾਰੇ ਸੀ, ਮੈਂ ਵੀ ਸੀ, ਤੇ ਮਹਿੰਦੀ ਦਾਦਾ, ਸਾਰੇ ਤੁਰ ਪਏ, ਸਿਰ ਤੇ ਪਰਨੇ ਬੰਨੇ ਵੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਾਬਾ ਭਾਨ ਸਿੰਘ ਜੀ ਤੇਰੀ ਬੱਲੇ ਜੈ ਹੋਵੇ।
ਹਾਂ। ਅੱਛਾ। ਹਾਂ। ਹਾਂ।
ਆ ਕੋਈ ਕੁਛ ਕਹੇ, ਕੋਈ ਕੁਛ ਕਹੇ, ਬਾਬਾ ਜੋਸ਼ ਜੀ ਪੂਰੇ, ਬਾਬਾ ਭਾਨ ਸਿੰਘ ਤੇਰੀ ਜੈ ਹੋਵੇ, ਐਂ ਕਹਿੰਦੇ ਭਾਈ ਤੁਰੇ ਗਏ, ਤੁਰੇ ਗਏ।
ਮਤਲਬ ਜੋਸ਼ ਆਏ ਵੇ ਪੂਰੇ। ਹਾਂ।
ਪੁਲਿਸ ਪਿੱਛੇ ਹਟਦੀ ਗਈ, ਦੇਖੀ ਪੁਲਿਸ ਪਿੱਛੇ ਝੋਸੇ ਮਾਰਦੀ ਹਟਦੀ ਗਈ, ਅਸੀਂ ਅੰਦਰ ਵੱਧਦੇ ਗਏ, ਪੁਲਿਸ ਹਟਦੀ ਵਧੇ।
ਹਾਂ। ਹਾਂ।
ਸੱਜ ਘੜਨ ਦੇ ਉੱਥੇ ਕਿਤੇ ਜਾ ਕੇ ਰੇੜਾ ਖੜਾ ਸੀ ਕਿਸੇ ਦਾ, ਰੋੜਿਆਂ ਨਾਲ ਰੇੜਾ ਭਰ ਲਿਆ ਮੰਡੀਰ ਨੇ, ਰੇੜਾ ਰੋੜ ਲਿਆ, ਚਲੋ ਚਲੋ, ਸਿਰ ਤੇ ਸਾਫੇ ਬੰਨੇ ਵਿੱਚ, ਚਲੋ ਤੁਰ ਪਏ ਭਾਈ, ਤੁਰੇ ਗਏ, ਤੁਰੇ ਗਏ।
ਹਾਂ। ਹਾਂ।
ਪੁਲਿਸ ਪਿੱਛੇ ਹਟੀ ਗਈ, ਹਟੀ ਗਈ। ਜਿੰਨਾ ਪੁਲਿਸ ਨੇ ਹਟਣਾ ਹੁੰਦਾ ਪੈਂਤਰਾ ਲੈ ਕੇ ਗੁਰਦੁਆਰੇ ਕੋਲੇ ਉੱਥੇ ਪੈ ਗਈ ਟੁੱਟ ਕੇ ਪੁਲਿਸ। ਹਾਏ ਹਾਏ ਮੇਰਿਆ ਮਿੱਤਰਾ, ਕਿਧਰੇ ਤਾਂ ਰੇੜਾ ਗਿਆ, ਕਿਧਰੇ ਭੈ ਨਾ ਕੁਛ ਗਿਆ, ਲੋਕਾਂ ਨੂੰ ਭੱਜਣ ਨੂੰ ਥਾਂ ਨਾ ਥਿਆਇਆ।
ਹਾਂ।
ਇੰਨੇ ਕੁੱਟੇ ਪੁਲਿਸ ਨੇ ਲੋਕਾਂ ਦੇ, ਗੱਲ ਹੀ ਛੱਡ ਦੇ। ਤੇ ਭਰਾਵਾ ਭੱਜੇ ਆਉਂਦੇ ਅਸੀਂ, ਭਾਜ ਬਾਹਲੀ ਸਾਡੇ ਚ, ਭੱਜੇ ਆਉਂਦੇ ਤਾਂ ਅਸੀਂ ਮਿਸਤਰੀਆਂ ਦੇ ਘਰੇ ਵੜ ਗਏ, ਜਿਹੜਾ ਉਹ ਗ੍ਰਿਡ ਵਾਲਾ ਰਾਹ ਉਹਨੂੰ ਸਾਹਮਣਾ ਘਰ ਆ, ਅੰਦਰ ਅਸੀਂ ਅੰਦਰ ਵੜ ਗਏ।
ਅੱਛਾ।
ਤੇ ਉਦੋਂ ਪਹਿਲਾਂ ਮਹਿੰਦੀ ਦਾ ਉਹ ਛੱਪੜ ਚ ਵਾੜ ਲਿਆ ਪੁਲਿਸ ਨੇ, ਜਮਾ ਗੰਦਾ ਪਾ, ਇੱਥੋਂ ਤੱਕ ਗੰਦਾ ਪਾਣੀ ਆਗਾ ਮਹਿੰਦੀ ਦੇ, ਤੇ ਐ ਐ ਡੁੱਬਿਆ ਖੜਾ।
ਹਾਂ।
ਉਧਰੋਂ ਪੁਲਿਸ ਵਾਲੇ ਕਹਿੰਦੇ ਨਿਕਲ ਬਾਹਰ, ਉਹ ਵਿੱਚ ਨਿਕਲ ਬਾਹਰ, ਭਾਈ ਵਿੱਚ ਖੜਾ ਛੱਪੜ ਦੇ। ਤੇ ਹੋਰ ਬਹੁਤ ਬੰਦੇ ਤੇ ਠੂਰ ਵਾਲਿਆਂ ਦਾ ਪੱਪਾ, ਠੂਰ ਵਾਲਿਆਂ ਦਾ ਪੱਪਾ ਸਾਡੇ ਨਾਲ ਸੀ ਅੰਦਰ, ਜਦੋਂ ਅਸੀਂ ਮਿਸਤਰੀਆਂ ਦੇ ਅੰਦਰ ਬੰਦ ਸੀ।
ਹਾਂ। ਅੱਛਾ। ਹਾਂ।
ਜਦੋਂ ਉਹਨਾਂ ਨੇ ਗੇਟ 'ਚ ਮਾਰੇ ਨਾ ਠੁੱਡੇ ਆ ਕੇ ਤੇ ਡਾਂਗਾਂ, ਨਿਕਲੋ ਬਾਹਰ, ਗਾਲਾਂ ਕੱਢਦੇ ਸੀ ਬਾਈ, ਮੈਂ ਸੱਚ ਦੱਸਦਾ ਤੁਹਾਨੂੰ ਕੈਮਰੇ ਤੇ, ਗੰਦਗਾਂ ਗਾਲਾਂ ਕੱਢ ਕੇ ਪੁਲਿਸ ਵਾਲੇ।
ਹਾਂ। ਮੈਨੂੰ ਵੀ ਬੁਲਾਉਣੀ ਪਊਗੀ ਜਿਹੜਾ ਤੁਸੀਂ ਆਹ ਬੋਲੀ ਜਾਂਦੇ ਹੋ ਮੈਨੂੰ।
ਹਾਂ, ਕਹਿੰਦਾ ਗੰਦੇ ਗਾਲਾਂ, ਨਿਕਲੋ ਬਾਹਰ, ਨਿਕਲ ਬਾਹਰ, ਗੰਦਾ ਗਾਲਾਂ।
ਹਾਂ।
ਤੇ ਭਾਈ ਮੈਂ ਉਹਨੂੰ ਬੇਬੇ ਨੂੰ ਕਿਹਾ, ਮੈਂ ਬੇਬੇ ਬੇਬੇ ਪੇਟੀ 'ਚ ਹੀ ਵਾੜ ਲਾ ਸਾਨੂੰ।
ਹਾਂ। ਹਾਂ।
ਫਿਰ ਠੂਰ ਵਾਲਿਆਂ ਦਾ ਪੱਪਾ ਬਹੁਤ ਹੁਣ ਵੀ ਮੈਨੂੰ ਚਾਹੁੰਦਾ ਹੁੰਦਾ, ਹਾਏ ਨੀ ਬੇਬੇ ਮਾਰਤੇ, ਠੂਰ ਵਾਲਿਆਂ ਦਾ ਪੱਪਾ ਮੈਨੂੰ ਹਸਾਉਂਦਾ ਹੁੰਦਾ ਭਾਈ, ਐਂ ਕਿਹਾ।
ਹਾਂ। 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 ਹਾਂ।
ਤੇ ਭਰਾਵਾ ਪੁਲਿਸ ਨੇ ਨਾ ਕੋਈ ਛੱਡਿਆ ਹੀ ਨਹੀਂ। ਇੱਕ ਆਹ ਲੱਛੇ ਜੇ ਵੇਚਣ ਵਾਲੇ ਦਾ, ਲੱਛੇ ਜੇ ਵੇਚਣ ਵਾਲਾ ਚੱਕ ਲਿਆ, ਉਹ ਇੰਨਾ ਕੁੱਟਿਆ, ਚੱਕਿਆ ਸਾਈਕਲ ਉਹਦਾ, ਮਤਲਬ ਉਹਦੇ ਚ ਮਾਰਿਆ ਕੈਂਟਰ ਚ ਆਪਦੇ ਚ, ਸਾਈਕਲ ਠਾਣੇ।
ਇੰਨੇ ਜ਼ਿਆਦੇ ਕੋਈ ਕਿਤੇ ਖੇਸ ਵੇਚਦਾ ਫਿਰਦਾ ਸੀ ਵਿਚਾਰਾ, ਉਹ ਇੰਨਾ ਕੁੱਟਿਆ ਕਿਧਰੀ ਉਹਦੇ ਖੇਸ ਗਏ, ਸਭ ਕੁਛ ਥਾਣੇ 'ਚ ਜਮਾ।
ਹਾਂ
ਜਾਣੀ ਦੀ ਬਾਈ ਅਣਪਛਾਤੇ ਬੰਦੇ ਦਸ ਬਾਰਾਂ ਤੋਂ ਬਾਅਦ ਦੇ ਵਿੱਚ ਆਏ, ਜੋ ਇੱਕ ਸੌ ਬਵੰਜਾ ਬੰਦੇ ਬਾਹਰ ਕੱਢੇ, ਰਿਹਾ ਹੋ ਕੇ ਆਏ ਸੀ, ਉੱਥੋਂ ਲਿਆਏ ਸੀ ਭੋਲੇ ਵਰ ਕਰਕੇ ਸਾਰੇ ਹਾਰ ਪਾ ਕੇ ਔਰ ਲਿਆਏ।
ਹਾਂ।
ਅੱਠ ਵਜੇ ਉੱਥੇ ਜੇਲ੍ਹ ਮੂਹਰੇ ਭਾਈ ਬੋਲੇ ਤਾਂ ਸੌਣਾ ਦੇ ਨਾਰੇ ਲੱਗੀ ਜਾਣ। ਉੱਥੇ ਹੀ ਮੈਨੂੰ ਪਤਾ ਜਿਹਦੇ ਇੱਕ ਸੌ ਬਵੰਜਾ ਬੰਦੇ ਜੇਲ੍ਹ ਚੋਂ ਆਏ ਹੈਗੇ।
ਹੂੰ।
ਬਹੁਤ ਭੈੜਾ ਕਾਂਡ ਸੀ ਬਾਈ, ਪੁਲਿਸ ਨੇ ਬਾਹਲੇ ਕੁੱਟੇ।
ਉਸ ਦੇ ਵਿੱਚ ਉਸ ਦੇ ਵਿੱਚ ਮਸੀਹ ਭਾਈਚਾਰੇ ਦਾ ਇੱਕ ਮੁੰਡਾ ਸੀ ਰੂਬਨ ਮਸੀਹ,
ਹਾਂ ਹਾਂ
ਹਾਂ ਹਾਂ।
ਉਹ ਵੀ ਉਹਨਾਂ ਦੀ ਜਾਨ ਚਲੀ ਗਈ ਸੀ ਹਨਾ ਉਸ ਮਸਲੇ 'ਚ।
ਹਾਂ ਯਾਰ, ਉਹ ਹਾਂ ਉਹ ਨਾ ਅਸੀਂ ਤਾਂ ਅੰਦਰ ਵੜੇ ਵੇ ਸੀ।
ਹਾਂ।
ਉਦੋਂ ਬਾਅਦ ਜਦੋਂ ਸਾਰੇ ਅੰਦਰ ਬਾੜ ਕੇ, ਜਦੋਂ ਪੁਲਿਸ ਪੂਰੀ ਉੱਤੋਂ ਦੀ ਪੈ ਗਈ, ਸਾਰਾ ਪਿੰਡ ਛਾਂ ਅੰਦਰ ਬਾੜਤਾ, ਉਦੋਂ ਕਿਤੇ ਅੱਡੇ ਉੱਡੇ ਕੰਨੀ ਉਹ ਦਿਸ ਗਿਆ ਪੁਲਿਸ ਨੂੰ, ਉਦੋਂ ਮਾਰਿਆ ਫਿਰ ਉਹ।
ਆਉਂਦੀ ਆ।
ਅੱਛਾ।
ਉਦੋਂ ਬੱਸ ਦੇ ਵਿੱਚ ਲੈ ਕੇ ਬਿਠਾ ਕੇ ਬੱਸ 'ਚ ਉਹਦੇ ਜਾਂਦੇ ਜਾਂਦੇ ਢਿੱਡ 'ਚ ਲੱਤਾਂ ਲੁੱਤਾਂ ਮਾਰੀਆਂ, ਐਂ ਮਰਿਆ ਅਸਲ ਦੇ ਵਿੱਚ ਤਾਂ ਉਹ।
ਅੱਛਾ।
ਨਹੁੰ ਪੱਟਤੇ ਸੀ ਜਮੂਰਾਂ ਨਾਲ ਉਹਦੇ।
ਹਾਂ।
ਹਾਂ, ਐਂ ਜਦੀ ਬਹੁਤ ਔਖਾ।
ਨਹੁੰ ਪੱਟਦੇ ਸੀ ਜਮੂਰਾਂ ਨਾਲ, ਪਾਣੀ ਨਹੀਂ ਦਿੱਤਾ, ਉਹ ਪਾਣੀ ਬੰਨੇ ਮਰਿਆ।
ਉਦੋਂ ਬਾਅਦ ਉਹਦੇ ਘਰਾਂ ਵਾਲੀ ਇਹਨਾਂ ਨੇ ਕਹਿ ਕੱਤਰ ਕੇ ਉੱਥੇ ਲਵਾਤੀ ਅਹ ਆਪਣੇ ਸੁਵਿਧਾ ਸੈਂਟਰ ਦੇ ਵਿੱਚ, ਜਿਹੜੇ ਉੱਥੇ ਨੰਬਰ ਕੱਢਦੇ ਹੈਗੇ। ਬ- ਆਪ ਮਰ ਗਿਆ, ਉਹਦੇ ਘਰਾਂ ਵਾਲੀ ਜਿੰਨਾ ਟਾਈਮ ਦਾ ਅਕਾਲੀਆਂ ਦਾ ਰਾਜ ਰਿਹਾ ਲੱਗੀ ਰਹੀ, ਹੁਣ ਵਿਚਾਰੀ ਹਟਾਤੀ ਉਹ। ਜਾਣੀ ਦੀ ਮੁੜ ਕੇ ਬਾਈ ਕੌਣ ਪੁੱਛਦਾ ਗਾ ਹੁਣ ਉਹਦੀ ਵਿਚਾਰੀ ਰੋਟੀ ਕਿੱਥੋਂ ਖਾਂਦੀ ਆ? ਉਹਦੇ ਘਰਾਂ ਵਾਲਾ ਮਰ ਗਿਆ, ਉਹਦੇ ਬੱਚੇ ਕੀ ਕਰਨਗੇ? ਸਾਰੇ ਅਨਾਥ ਹੋ ਗਿਆ ਨਾ ਕੰਮ। ਇਹੋ ਜਿਹਾ ਕੰਮ ਆ, ਕੱਚੀ ਰਖਾਤੀ ਸੀ ਉਹਨਾਂ ਟਾਈਮ ਰਹੀ, ਮੁੜ ਕੇ ਹਟਾਤੀ, ਹੁਣ ਵਿਚਾਰੀ ਘਰੇ ਬੈਠੀ ਆ ਉਹ।
ਹਾਂ। ਹੂੰ।
ਐਂ ਜਾਣੀ ਦੀ ਇਹ ਜਿਹੇ ਕਾਂਡ ਆ ਜਿਹੜੇ ਬਹੁਤ ਭੈੜੇ ਜ਼ਖਮ ਦੇ ਜਾਂਦੇ ਆ ਬੰਦੇ ਨੂੰ, ਜਿਹੜੇ ਜ਼ਖਮ ਭਰੇ ਨਹੀਂ ਜਾਂਦੇ।
ਹੂੰ। ਹੂੰ। ਅੱਛਾ, ਇਹ ਪੁਰਾਣੇ ਸਮੇਂ ਦੀਆਂ ਯਾਦਾਂ, ਮਤਲਬ ਜਿਹੜਾ ਬੀਤ ਗਿਆ ਸਮਾਂ ਹਨਾ, ਉਸ ਦੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਅੱਜ ਇਹ ਗੱਲਬਾਤ ਚੱਲੀ ਸੀ, ਜਿਹੜੀ ਸਾਨੂੰ ਲੱਗਿਆ ਵੀ ਸਾਂਝੀ ਕਰਨੀ ਚਾਹੀਦੀ ਹੈ, ਵੀ ਇੱਕ ਯਾਦ ਆ, ਵੀ ਪਿੰਡ ਦੇ ਨਾਲ ਜੁੜੀ ਹੋਈ ਯਾਦ ਆ, ਵੀ ਪਿੰਡ ਦੇ ਵਿੱਚ ਇਹ ਵੀ ਕੁਝ ਹੋਇਆ ਸੀ।
ਇਹ ਹਾਂ, ਯਾਦਾਂ ਬਣ ਕੇ ਰਹਿ ਗਈਆਂ, ਬਾਬੁਲ ਤੇਰੀਆਂ ਗੁੱਡੀਆਂ ਮੇਰੇ ਘਰ ਰਹਿ ਗਈਆਂ।
ਠੀਕ ਹੈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਵੀਰੇ।